ਇੱਥੇ ਪੰਦਰਾਂ ਪੰਦਰਾਂ ਫੁੱਟ ਦਾ ਪਾਣੀ ਹੈ ਜੀ।
ਪੰਦਰਾਂ ਫੁੱਟ ਪਾਣੀ ਇੱਥੇ।
ਹਾਂਜੀ।
ਪਿ- ਪਿੰਡ ਦਾ ਦੁਬਾਰਾ ਨਾਮ ਬੋਲਿਓ।
ਤੇ ਚੱਕ ਹਾਮਦ।
ਚੱਕ ਹਾਮਦ, ਹਾਮਦ ਚੱਕ ਪਿੰਡ, ਪੰਦਰਾਂ ਪੰਦਰਾਂ ਫੁੱਟ ਪਾਣੀ ਹੈ ਜੀ ਇਸ ਇਲਾਕੇ 'ਚ।
ਹਮ ਚੱਕ ਹਮ।
ਔਰ ਖਾਲਸਾ ਏਡ ਵਾਲੇ ਸਾਡੇ ਭਰਾ ਦੇਖੋ ਸਾਰੇ, ਤੁਹਾਨੂੰ ਪਤਾ ਹਰ ਇਲਾਕੇ 'ਚ ਸਭ ਤੋਂ ਪਹਿਲਾਂ ਇਹ ਪਹੁੰਚਦੇ ਨੇ। ਸੋ ਇਹਨਾਂ ਦਾ ਸਭ ਤੋਂ ਪਹਿਲਾਂ thank you ਭਰਾ ਸਾਰਿਆਂ ਦਾ।
ਮਿਹਰਬਾਨੀ ਜੀ।
ਰਵੀ ਭਾਈ ਦਾ thank you, ਉਹਨਾਂ ਦੀ ਸਾਰੀ ਟੀਮ the thank you. ਔਰ ਖੁਸ਼ੀ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਸਾਡੇ ਭਰਾ ਹਮੇਸ਼ਾ ਹਰ ਜਗ੍ਹਾ ਪਹੁੰਚਦੇ ਨੇ, ਜਿੰਨੀਆਂ ਵੀ ਐਨਜੀਓਜ਼ ਨੇ। ਔਰ ਉਹਨਾਂ ਦੇ ਨਾਲ ਨਾਲ ਫਿਰ ਜਿਹੜੇ ਸਾਡੇ ਪਿੰਡਾਂ ਵਾਲੇ ਜਿਹੜੇ ਕਿਸਾਨ ਭਰਾ, ਉਹ ਜਦੋਂ ਵੀ ਕਿਸੇ ਤੇ ਪ੍ਰੋਬਲਮ ਪੈਂਦੀ ਆ, ਫਿਰ ਸਭ ਤੋਂ ਪਹਿਲਾਂ ਸਾਡੇ ਉਹੀ ਪੰਜਾਬੀ ਭੈਣ ਭਰਾ ਖੜੇ ਹੁੰਦੇ ਨੇ, ਸਰਕਾਰਾਂ ਆਉਣ ਨਾ ਆਉਣ। ਕਦੇ ਪਾਣੀ ਦੇਖੋ ਇੱਥੇ, ਹਾਲ ਦੇਖੋ, ਟਾਵੇਂ ਟਾਵੇਂ ਘਰ ਜਿਹੜੇ ਨੇ ਉਹ ਘਰ ਦੇਖੋ, ਘਰ ਚਾਹੇ ਪੱਕੇ ਨੇ ਪਰ ਤਾਂ ਵੀ ਦੇਖੋ ਹਾਲ ਇੱਥੇ ਕਿੰਨੀ ਦੂਰ ਦੂਰ ਤੱਕ ਪਾਣੀ ਹੈ। ਬਹੁਤ ਬੁਰਾ ਹਾਲ ਹੈ।
ਕੋਠੀਆਂ ਦੇਖੋ ਜੀ, ਖੇਤ ਵਾਲੀ ਕੋਠੀ ਢਹਿ ਗਈ ਸਾਰੀ।
ਹੈਂ? ਆ ਕੋਠੀ ਸੀ ਇੱਥੇ?
ਮੋਟਰ ਆ ਆਹ ਦੇਖੋ, ਸਾਰੀ ਸਾਰੀ ਰੁੜ ਗਈ।
ਅੱਛਾ ਮੋਟਰ ਇੱਥੇ ਮੋਟਰ ਸੀ, ਦੇਖੋ ਇੱਥੇ ਪਾਣੀ ਵਾਲੀ।
ਦੇਖੋ।